ਇੱਦਾਂ ਹੈ ਵੀ ਅਸੀਂ ਪਿਛਲੇ ਦਿਨਾਂ ਮੰਗ ਪੱਤਰ ਇੱਕ ਦਿੱਤਾ ਸੀਗਾ National Green Tribunal, D C, S D M, Pollution Control Board, mining ਮਹਿਕਮਾ, ਇਹ ਸਾਰਿਆਂ ਨੂੰ ਗਿਆ ਆ, ਪਿੰਡ ਦੇ ਸਰਪੰਚ ਆ, ਇਹ ਸਾਰਾ ਹੈਗਾ ਆ। ਉਹਦੇ ਤੋਂ ਚਲੋ ਅਸੀਂ ਸ਼ੁਕਰਗੁਜ਼ਾਰ ਹਾਂ ਵੀ ਮਹਿਕਮੇ ਨੇ, ਪ੍ਰਸ਼ਾਸਨ ਦੇ, ਜ਼ਿਲ੍ਹੇ ਦੇ ਪ੍ਰਸ਼ਾਸਨ ਨੇ ਐਫਰਟ ਕੀਤੇ ਆ ਤੇ ਸਾਰਿਆਂ ਨੂੰ ਕੋਆਰਡੀਨੇਟ ਕਰਕੇ ਇੱਥੇ ਬਿਠਾਇਆ ਹੈ। ਇਹ ਬੜਾ ਔਖਾ ਹੁੰਦਾ ਵੀ ਸਾਰੇ ਮਹਿਕਮੇ, ਕੋਈ ਬੜਾ ਸੌਖਾ ਹੁੰਦਾ ਨਾ, ਜਿੱਦਾਂ ਸ਼ਿਵ ਕੁਮਾਰ ਜੀ ਦੇ ਸਿੱਧੇ ਅਸੀਂ ਗੱਲ ਕੀਤੀ ਹੈ, ਐਸਡੀਐਮ ਸਾਹਿਬ ਦੇ ਸਿੱਧੇ ਗੱਲ ਕੀਤੀ ਹੈ ਵੀ ਹੈਗਾ ਪ੍ਰੋਬਲਮ, ਜਾਣਬੁੱਝ ਕੇ ਬਹਾਨਾ ਹੋ ਜਾਂਦਾ ਵੀ ਫਲਾਨਾ ਮਹਿਕਮਾ ਹੈ, ਫਲਾਨਾ ਮਹਿਕਮਾ। ਇੱਥੇ ਸਾਰੇ ਮਹਿਕਮੇ ਬੈਠੇ ਹੈ, ਮਾਈਨਿੰਗ ਦਾ ਹੀ ਬੈਠਾ ਹੈ, ਪੋਲਿਊਸ਼ਨ ਕੰਟਰੋਲ ਬੋਰਡ ਵੀ ਬੈਠਾ, ਜਿਹੜੇ ਸਿੱਧੇ ਤੌਰ ਤੇ ਆਰੋਪੀ ਹੈ ਇਸ ਕਾਰੋਬਾਰ ਦੇ ਵਿੱਚ। ਪ੍ਰੈਸ਼ਰ ਪੋਲੀਟੀਕਲ ਲੀਡਰਾਂ ਦਾ ਹੈਗਾ, ਤੁਹਾਨੂੰ ਵੀ ਪਤਾ ਵੀ ਕਿਹੜੇ ਲੀਡਰ ਪਹਿਲਾਂ ਰਹੇ ਆ, ਕਿਹੜੇ ਹੁਣ ਹੈ। ਹੁਣ ਮਹਿਕਮੇ ਦੇ ਅਧਿਕਾਰੀ ਰਾਹੁਲ ਚਾਬਾ, ਉਹਨਾਂ ਦੀ ਡਿਊਟੀ ਲੱਗੀ ਹੈ, ਉਹਨਾਂ ਨੇ ਟੀਮ ਗਠਿਤ ਕੀਤੀ ਹੈ, ਉਹ ਆਪਣਾ ਵਰਸ਼ਨ ਅਸੀਂ ਉਹਨਾਂ ਦਾ ਹੀ ਲੈਣਾ। ਅਸੀਂ ਆਪਣੇ ਵੱਲੋਂ ਜਿੰਨੀਆਂ ਗੱਲਾਂ ਦੱਸ ਦਿੱਤੀਆਂ। ਇੱਕ ਗੱਲ ਹੋਰ, ਜੇ ਸਰਕਾਰ ਨੇ ਤੇ ਜਾਂ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਮਾਈਨਿੰਗ ਬੰਦ ਕਰਨੀ ਹੁੰਦੀ ਤਾਂ ਸ਼ਾਇਦ ਇਹ ਹੁੰਦੀ ਨਾ। ਫਰੈਂਕਲੀ ਗੱਲ ਨੂੰ ਸਮਝੋ ਇਹ ਗੱਲ, ਜੇ ਬੰਦ ਕਰਨੀ ਹੁੰਦੀ ਇਹ ਹੁੰਦੀ ਨਾ। ਇਹ ਦੋ ਹਜ਼ਾਰ ਬਾਰਾਂ ਤੋਂ ਸਾਡੇ ਇਸ ਏਰੀਏ 'ਚ ਤਾਂ ਦੋ ਹਜ਼ਾਰ ਸੱਤ 'ਚੋਂ ਹਾਜੀਪੁਰ 'ਚ ਇਲੀਗਲ ਮਾਈਨਿੰਗ ਦਾ ਕੰਮ ਸ਼ੁਰੂ ਹੋਇਆ, ਜਦ ਕਿ ਸਾਡੇ ਇਲੀਗਲੀ ਕੋਈ ਵੀ ਖੱਡ ਸਾਡੇ ਇਸ ਇਲਾਕੇ ਦੇ ਵਿੱਚ ਹੈ ਨਹੀਂ ਜਿਹਦੇ 'ਚੋਂ ਮਾਈਨਿੰਗ ਕੀਤੀ ਜਾ ਸਕਦੀ ਹੈ, ਜਿਹੜੀ ਮਾਈਨਿੰਗ ਕਰਾਈ ਜਾ ਰਹੀ ਹੈ। ਅਸੀਂ ਜਿੰਨੀ ਗੱਲਾਂ ਸਾਰੇ ਪਿੰਡ ਵਾਲਿਆਂ ਨੇ ਰੱਖ ਦਿੱਤੀਆਂ, ਉਹ ਅਸੀਂ ਰੱਖ ਦਿੱਤੀਆਂ ਆ। ਇਸ ਤੋਂ ਬਾਅਦ ਮਹਿਕਮੇ, ਜਿਹੜੇ ਮਹਿਕਮੇ ਦੇ ਹੈੱਡ ਹੈ, ਜਿਹੜੇ ਇਸ ਕਮੇਟੀ ਨੂੰ ਲੀਡ ਕਰ ਰਹੇ ਹੈ, ਅਸੀਂ ਉਹਨਾਂ ਦਾ ਵਰਸ਼ਨ ਲੈਣਾ ਹੈ ਵੀ ਉਹ ਕੀ ਕਹਿੰਦੇ ਹੈ, ਵੀ ਇਹਨਾਂ ਤੇ ਕਾਰਵਾਈ ਕੀ ਕਰਦੇ ਆ, ਸਮਾਂ ਉਹਨਾਂ ਨੇ ਕਿੰਨਾ ਲੈਣਾ ਹੈ। ਅਸੀਂ ਬਿਲਕੁਲ ਹੰਬਲ, ਕਿਉਂਕਿ ਅਸੀਂ ਕਾਨੂੰਨ ਤੇ ਯਕੀਨ ਰੱਖਦੇ ਹਾਂ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਦੇ ਹਾਂ ਤੇ ਅਸੀਂ ਬਾਕੀ ਚੀਜ਼ਾਂ ਨੂੰ ਵੀ ਦੇਖਣਾ ਹੈ। ਡਰਦੇ ਕਿਸੇ ਗੱਲ ਤੋਂ ਹੈ ਨਹੀਂ। ਇਹ ਭੁਲੇਖਾ ਹੁੰਦਾ ਕਈ ਵਾਰ ਵੀ ਅਸੀਂ ਮਾਈਨਿੰਗ ਮਾਫੀਆ ਤੋਂ, ਇਹਨਾਂ ਗੁੰਡਾਂ ਤੋਂ ਡਰਦੇ। ਜੇ ਅਸੀਂ ਆਪਣੀ ਆਇ ਤੇ ਆ ਗਏ, ਸਾਰਾ ਕੁਝ ਕਰ ਲੈਣਾ, ਇਹ ਅਫਸਰ ਵੀ ਜਾਣਦੇ। ਹਾਂ, ਸਾਡੇ ਤੇ ਹਮਲੇ ਕੀਤੇ ਆ, ਹਮਲੇ ਝੱਲੇ ਆ, ਮੈਂ ਖੁਦ ਝੂਠੇ ਪਰਚੇ ਮੇਰੇ ਤੇ ਬਣੇ ਆ, ਅਸੀਂ ਲੜੇ ਆ ਲਗਾਤਾਰ, ਉਹਦੀ ਸਜ਼ਾਵਾਂ ਵੀ ਕੱਟ ਰਹੇ ਆ, ਬੇਲ ਤੇ ਹੈਗੇ ਆ, ਸਾਨੂੰ ਕੋਈ ਪਰਵਾਹ ਨਹੀਂ, ਕਿਉਂਕਿ ਇੱਕ ਗਲਤ ਧੰਦਾ ਅਸੀਂ ਬੋਲੀ ਜਾਣਾ ਹੈ। ਅਸੀਂ ਤੁਹਾਨੂੰ ਸਾਰਿਆਂ ਨੂੰ ਹੈ, ਤੁਹਾਨੂੰ ਸਾਰਿਆਂ ਨੂੰ ਹੈਗਾ ਵੀ ਦੁੱਖ ਹੈ। ਇਹ ਪ- ਇਹ ਮੰਗ ਪੱਤਰ 'ਚ ਸਾਰੀ ਜਿਹੜੇ ਸਾਡੇ ਇਹਨਾਂ ਦੁੱਖਾਂ ਦਾ ਜਿਹੜਾ ਇਲਾਜ ਹੈ ਅਸੀਂ ਲਿਖਿਆ ਹੋਇਆ ਹੈ, ਉਹ ਇਹਨਾਂ ਨੂੰ ਦੇ ਦੇਣਾ ਹੈ। ਏਡੀਸੀ ਸਾਹਿਬ ਗਏ ਆ ਵਾਸ਼ਰੂਮ, ਦੋ ਮਿੰਟ 'ਚ ਉਹ ਆਪਣੇ ਵੱਲੋਂ ਦੱਸ ਦੇਣਗੇ ਵੀ ਇਹਦੇ ਤੇ ਕੀ ਉਹ ਕਾਰਵਾਈ ਕਰਨਗੇ, ਇਲਾਕਾ ਵਿਜ਼ਿਟ ਕਰਨਗੇ। ਫੋਟੋਗ੍ਰਾਫ ਅਸੀਂ ਇਸੇ ਕਰਕੇ ਦਿੱਤੀਆਂ ਵੀ ਜੇ ਇਲਾਕਾ ਨਹੀਂ ਵਿਜ਼ਿਟ ਕਰਦੇ, ਬਹਾਨਾ ਹੋ ਜਾਂਦਾ ਨਾ ਵੀ ਨਹੀਂ ਜਾ ਸਕਦੇ, ਅਸੀਂ ਦੇ ਦਿੱਤੀ। ਜੇ ਹੋਰ ਕਹਿਣਗੇ ਅਸੀਂ ਹੋਰ ਵੀ ਦੇ ਦੇਣੀ ਆ, ਸਾਡੇ ਕੋਲ ਸਾਰਾ ਰਿਕਾਰਡ ਹੈ। ਇਹਦੇ ਤੇ ਇੱਕ ਡਾਕੂਮੈਂਟਰੀ ਇੱਕ ਡਾਕੂਮੈਂਟਰੀ ਥੋੜੇ ਦਿਨਾਂ ਤੱਕ ਹੀ ਵੈਂਕੂਵਰ ਦੇ ਵਿੱਚ ਸਾਡੇ ਇਸ ਇਲਾਕੇ ਦੀ ਇਲੀਗਲ ਮਾਈਨਿੰਗ ਦੇ ਉੱਪਰ ਇੱਕ ਡਾਕੂਮੈਂਟਰੀ ਆ ਰਹੀ ਹੈ, ਵੈਂਕੂਵਰ ਦੇ ਵਿੱਚ ਦਿਖਾਈ ਜਾ ਰਹੀ ਹੈ ਅੱਜ ਤੋਂ ਪੰਜ ਦਿਨ ਬਾਅਦ ਬਾਹਰਲੇ ਮੁਲਕ 'ਚ। ਥੋੜੇ ਦਿਨਾਂ ਤੱਕ ਇੱਥੇ ਵੀ ਨੰਗੀ ਹੋ ਜਾਣੀ, ਸਾਰਾ ਨੰਗਾ ਹੋ ਜਾਣਾ, ਇੱਕ ਇੱਕ ਚੀਜ਼ ਨੰਗੀ ਹੋ ਜਾਣੀ ਹੈ, ਅਫਸਰ ਨੰਗੇ ਹੋ ਜਾਣੇ, ਸਾਰਾ ਕੁਝ ਲੱਗ ਜਾਣਾ ਪਤਾ ਵੀ ਕੀ ਹੋ ਰਿਹਾ। ਬੰਦ ਏਸੀ ਦੇ ਬੰਦ ਕਮਰਿਆਂ ਦੇ ਵਿੱਚ ਏਸੀ ਲਗਾ ਕੇ ਕਿੱਦਾਂ ਪ੍ਰਦੂਸ਼ਣ ਕੰਟਰੋਲ ਬੋਰਡ, ਕਿੱਦਾਂ ਮਾਈਨਿੰਗ, ਕਿੱਦਾਂ ਪਰਮਿਸ਼ਨ ਦਿੰਦੇ, ਸਾਰਾ ਕੁਝ ਹੋ ਜਾਣਾ। ਹਾਂ, ਮਾਈਨਿੰਗ ਮਹਿਕਮੇ ਦੇ ਅਧਿਕਾਰੀਆਂ ਦੇ ਨਾਲ ਵੀ ਕਿਤੇ ਨਾ ਕਿਤੇ ਇਹ ਹੋਈ ਹੈ ਧੱਕਾ, ਉਹਨਾਂ ਦੇ ਨਾਲ ਵੀ ਇਹਨਾਂ ਦੇ ਕੀਤਾ ਹੈ, ਸਾਨੂੰ ਉਹ ਵੀ ਖਬਰ ਹੈ।
ਪ੍ਰੋਬਲਮ ਆਂਦੀ ਹੈ। ਹਰਜੋਤ ਕੌਰ ਮੈਡਮ ਇੱਥੇ ਰਹੇ ਆ ਪਹਿਲਾਂ, ਮੈਨੂੰ ਲੱਗਦਾ ਮਾਈਨਿੰਗ ਅਫਸਰ, ਉਹਨਾਂ ਦੇ ਨਾਲ ਬਦਸਲੂਕੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼ਾਇਦ ਮਾਈਨਿੰਗ ਵਾਲਿਆਂ ਨੇ ਕੀਤੀ ਸੀਗੀ। ਉਸ ਤੋਂ ਬਾਅਦ ਅੱਜ ਦੇ ਮਾਈਨਿੰਗ ਅਫਸਰਾਂ ਦੇ ਨਾਲ ਵੀ ਹੋਈ ਹੈ। ਇਹ ਨਹੀਂ ਵੀ ਮਿਲੀ ਮਿਲੀ ਭੁਗਤ ਸਾਰੇ department ਹੈ, ਇੱਕ ਦੋ ਅਫਸਰ ਹੋਣਗੇ ਜਿਹਦੇ ਕਰਕੇ ਹੈ, ਕਿਤੇ ਨਾ ਕਿਤੇ ਹੈ। ਅਸੀਂ ਤੁਹਾਨੂੰ ਆਪਣਾ ਦੁੱਖ ਦੱਸਿਆ ਹੈ, ਜਿੰਨੇ ਵੀ ਅਧਿਕਾਰੀ ਹੈ, ਤੁਸੀਂ ਇਹ ਸਾਡੀ ਸਾਡੀ ਗੱਲ ਸੁਣੋ ਤੇ ਤੁਹਾਡੇ ਲਈ ਹੈ ਵੀ ਇਹ ਹੁਣ ਅਸੀਂ ਇਹਨਾਂ ਦੇ ਉੱਪਰ ਹੈ ਵੀ ਇਹ ਇਹਨਾਂ ਨੇ ਇੰਨੀ ਕੁ ਐਫਰਟ ਕੀਤਾ ਹੈ, ਚੰਗੀ ਗੱਲ ਹੈ, ਇਹਦੇ ਸ਼ੁਕਰਗੁਜ਼ਾਰ ਹੈ। ਤੇ ਏਡੀਸੀ ਸਾਹਿਬ ਆਉਂਦੇ ਆ, ਉਹ ਆਪਣੇ ਵੱਲੋਂ ਹੁਣ ਗੱਲ ਦੱਸਣ ਕਿ ਇਹਦੇ ਤੇ ਕੀ ਉਹ ਕਰਨਗੇ। ਅਸੀਂ ਹੋਰ ਏਜੰਡੇ ਤੋਂ ਨਹੀਂ ਜਾਣਾ, ਇਹ ਅਸੂਲ ਰੱਖੋ ਏਜੰਡੇ ਤੋਂ। ਅੱਜ ਮੀਟਿੰਗ ਜਿਹੜੇ ਮੁੱਦੇ ਤੇ ਸੀਗੀ, ਅਸੀਂ ਡਾਕੂਮੈਂਟ ਲਿਆਂਦੇ ਆ, ਸਿਰਫ ਇਹਨਾਂ ਨੇ ਜਿਹੜਾ ਐਪਲੀਕੇਸ਼ਨ ਦਿੱਤੀ ਹੈ ਭੋਲ ਬਦਮਾਣੀ ਦੇ ਸੰਬੰਧ ਚ, ਅਸੀਂ ਕਾਗਜ਼ ਹਾਲੇ ਉਹਦੇ ਸੰਬੰਧ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤੇ ਆ, ਫੋਟੋਗ੍ਰਾਫ ਵੀ ਤੇ ਸਬੂਤ ਵੀ। ਜੇ ਗੱਲ ਹੋਰ ਸਾਰੇ ਆਏ ਤਾਂ ਅਸੀਂ ਉਹ ਵੀ ਪੇਸ਼ ਕਰਨੀ ਹੈ ਹੁਣ।